ਨਹੀਂ, ਰਾਤ ਦੇ ਹੀ ਹੁੰਦੇ ਨੇ ਸ਼ਹਿਰਾਂ ਦੇ ਵਿੱਚ। ਵੋਟ ਜੀ ਆਇਆਂ ਨੂੰ। बहुत खुशी हो रही है, बहुत बढ़िया रिस्पांस मिल रहा है और शहरों में बहुत बढ़िया और गांव में भी ठीक है। वहाँ हम और किस्म की अ, कर रहे हैं contact, door to door contact कर रहे हैं, पर मुझे पूरा भरोसा है, पूरी उम्मीद है कि बढ़िया बढ़िया वोटें निकलेंगी।
ਸਰ, ਅ, ਪਰਿਵਾਰ ਵੀ ਅ, ਜਿਹੜਾ ਹੈਗਾ ਚੋਣ ਅਖਾੜੇ ਦੇ ਵਿੱਚ ਤੁਰ ਪਿਆ ਹੈਗਾ ਜਿਸ ਤਰ੍ਹਾਂ
ਮੇਰਾ ਬਹੁਤ ਘਾਟਾ ਲੱਗ ਰਿਹਾ। ਮੇਰਾ ਪਰਿਵਾਰ ਟੱਚਵੁੱਡ ਬਹੁਤ ਜ਼ਿਆਦਾ ਸਾਥ ਦਿੰਦਾ ਹੈ, ਪਰ ਬਹੁਤ ਹਾਦਸੇ ਹੋ ਗਏ ਸਾਡੇ ਪਰਿਵਾਰ 'ਚ। ਭਾਈ ਸਾਹਿਬ ਮੇਰੇ ਗੁਜ਼ਰ ਗਏ ਜਿਹੜੇ ਮੇਰੇ ਥੰਮ ਸੀ। ਮੇਰੇ ਦੂਜੇ ਅ, ਮਾਸੀ ਜੀ ਦੇ ਬੇਟੇ, ਮਾਮਾ ਜੀ ਦੇ ਬੇਟੇ, ਉਹ ਇੱਥੇ ਆਏ ਸੀ ਆਪਣੀ ਵਾਈਫ ਦੇ ਨਾਲ, ਜਿਹੜਾ ਸਾਰਾ ਸਾਂਭ ਰਹੇ ਸੀ। ਉਹਨਾਂ ਦਾ ਬਹੁਤ ਇੱਕ ਭਿਆਨਕ ਅ, ਹੋ ਗਿਆ ਤੇ ਅਠਾਰਾਂ ਤਰੀਕ ਨੂੰ ਆਪਰੇਸ਼ਨ ਹੈ, ਉਹ ਵੀ ਨਿਕਲ ਚਲੇ ਗਏ। ਮਹਾਰਾਜ ਸਾਹਿਬ ਦਾ ਥੋੜਾ ਜਿਹਾ ਪ੍ਰੋਬਲਮ ਆ ਗਿਆ ਸੀ ਪੰਜ ਛੇ ਦਿਨਾਂ ਤੋਂ, ਉਹ ਅ, ਸ਼ੁਕਰ ਹੈ ਸਾਰਾ ਕੁਝ ਠੀਕ ਹੋ ਗਿਆ ਦਿੱਲੀ ਦੇ ਹਸਪੀਟਲ 'ਚ। ਰਣਿੰਦਰ ਨੂੰ ਇੱਕ ਦਿਨ ਲਈ ਆਇਆ ਸੀ, ਉਹ ਪਹਿਲੇ ਉਹਨਾਂ ਦੇ ਨਾਲ ਸੀ, ਹੁਣ ਹੁਣ ਉਹਨਾਂ ਨੂੰ ਲੈ ਕੇ ਆਊਗਾ। ਤੇ ਮ, ਇਸ ਕਾਰਨ ਮੇਰੇ ਅ, ਅ, ਦੋਤੇ ਵੀ, ਕੱਲ ਰਾਜਮਾਤਾ ਸਾਹਿਬ ਗਵਾਲੀਅਰ ਦਾ ਦੇਹਾਂਤ ਹੋ ਗਿਆ, ਕਈ ਦਿਨਾਂ ਤੋਂ ਬਿਮਾਰ ਆ, ਇੱਕ ਦਿਨ ਲਈ ਆਣਾ ਵਾਪਸ ਜਾਣਾ। ਕ- ਅ, ਅੱਜ ਬੋਡੀ ਨੂੰ ਲੈ ਕੇ ਜਾ ਰਹੇ ਨੇ ਕ੍ਰਿਮੇਸ਼ਨ ਦੇ ਲਈ ਗਵਾਲੀਅਰ। ਉਹ ਉਹਨਾਂ ਦੇ ਵਾਈਫ ਦੀ ਨਾਨੀ ਜੀ ਸੀ। ਸੋ ਇਸ ਕਿਸਮ ਦੇ ਜਿਹੜੇ ਸੀ ਨਾ, ਪਰਿਵਾਰ ਨੂੰ ਥੋੜਾ ਜਿਹਾ ਔਖਾ ਹੋ ਗਿਆ, ਪਰ ਚਲੋ ਮੇਰਾ ਜਿਹੜਾ ਪਰਿਵਾਰ ਹੈ ਨਾ, ਉਹ ਲੋਕ ਨੇ ਔਰ ਜਿੰਨਾ ਮੈਨੂੰ ਆਪ ਆ- ਅੱਗੇ ਆ ਆ ਕੇ ਹਰ ਇੱਕ ਥਾਂ ਤੋਂ, ਹਰ ਇੱਕ ਏਰੀਆ ਤੋਂ ਆਪੇ ਆ ਕੇ ਸਾਂਭ ਰਹੇ ਨੇ, ਕਿਉਂਕਿ ਐਮਐਲਏ ਤਾਂ ਕੋਈ ਹੈ ਹੀ ਨਹੀਂ ਬੀਜੇਪੀ ਦਾ ਕਿਤੇ। ਸਿਸਟਮ ਵੀ ਹੁਣ ਅਸੀਂ ਰੱਖ ਕਰ ਲਿਆ, ਹੁਣ ਹੋ ਰਿਹਾ ਹੈ। ਤਾਂ ਮੈਂ ਸੋਚਦੀ ਹਾਂ ਕਿ ਬਹੁਤ ਅਨੋਖੀ ਕਿਸਮ ਦੀ ਇਹ ਇਲੈਕਸ਼ਨ ਹੈ, ਪਰ ਮੈਨੂੰ ਇੰਨਾ ਹੌਸਲਾ ਮਿਲਿਆ ਲੋਕਾਂ ਤੋਂ ਕਿ ਮੈਨੂੰ ਪਤਾ ਹੈ ਕਿ ਮੇਰਾ ਅੱਛਾ ਰਿਜ਼ਲਟ ਨਿਕਲੂਗਾ।
अरविंद केजरीवाल जो है वो पंजाब दौरे पे आ रहे हैं, रोड शो करने के लिए। आपको लगता है कि उनके आने पर कुछ असर होगा?
देखो, वो तो आप असेस कर सकेंगे, उनकी पार्टी को तो ज़रूर फायदा होगा, पर अ, लोग कितना डालेंगे वो पाँच तारीख को पता चलेगा।
ਬੀਜੇਪੀ ਦੇ ਵੀ ਵੱਡੇ ਲੀਡਰ ਕੋਈ ਆ ਸਕਦਾ ਹੈ?
ਹਾਂਜੀ, ਨੱਡਾ ਸਾਹਿਬ ਦੇ ਆਉਣ ਦਾ ਪ੍ਰੋਗਰਾਮ ਸੀਗਾ। ਥੋੜਾ ਜਿਹਾ ਸਾਨੂੰ ਲੌਜਿਸਟਿਕਲੀ, ਕਿਉਂਕਿ ਟਾਈਮ ਉਹਨਾਂ ਦਾ ਸਾਡੇ ਬਣ ਰਿਹਾ ਸੀ ਵਨ ਟੂ ਥ੍ਰੀ, ਪਰ ਅਸੀਂ ਦੇਖ ਰਹੇ ਹਾਂ ਅ, ਜਿਸ ਤਰ੍ਹਾਂ ਉਹਨਾਂ ਦਾ ਫਿਟ ਹੋ ਸਕਦਾ ਹੈ। ਅੱਜ ਸ਼ਾਮ ਤੱਕ ਨੱਡਾ ਸਾਹਿਬ ਵੀ ਕਾਲ ਲੈਣਗੇ ਔਰ ਫਿਰ ਸਾਨੂੰ ਦੱਸਣਗੇ ਕਿ ਕਿਸ ਤਰ੍ਹਾਂ ਹੈ, ਪਰ ਜ਼ਰੂਰ ਉਹਨਾਂ ਨੇ ਅ, ਕਰਤਾ ਹੈ ਕਿ ਇੱਕ ਦੋ ਬਹੁਤ ਸੀਨੀਅਰ ਟੌਪ ਲੀਡਰਸ਼ਿਪ ਆਏਗੀ, ਉਹ ਅਸੀਂ ਦੱਸ ਦਾਂਗੇ ਤੁਹਾਨੂੰ।